ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਦੇ ਜ਼ਿਲ੍ਹਾ ਭਾਜਪਾ ਦਫ਼ਤਰ ਸ਼ਹੀਦ ਹਰਬੰਸ ਲਾਲ ਖੰਨਾ ਸਮਾਰਕ ਪੁੱਜਣ ਤੇ ਜ਼ਿਲ੍ਹਾ ਭਾਜਪਾ ਦੇ ਸ਼ਹਿਰੀ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਸਾਬਕਾ ਸਾਂਸਦ ਸ਼ਵੇਤ ਮਲਿਕ, ਗੁਰਪ੍ਰਤਾਪ ਸਿੰਘ ਟਿੱਕਾ, ਸਰਬਜੀਤ ਸਿੰਘ ਸ਼ੈਂਟੀ, ਪਰਮਜੀਤ ਬਤਰਾ, ਸੁਧੀਰ ਅਰੋੜਾ ਅਤੇ ਹੋਰ ਭਾਜਪਾ ਆਗੂ ਅਤੇ ਵਰਕਰਾਂ ਨੇ ਸਵਾਗਤ ਕਰਦਿਆਂ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਜਿਵੇਂ ਦਿੱਲੀ ਵਾਸੀਆਂ ਨੇ ਨਕਾਰਿਆ ਹੈ, ਉਸੇ ਤਰ੍ਹਾਂ ਪੰਜਾਬ ਦੀ ਜਨਤਾ ਵੀ ਆਉਣ ਵਾਲੇ ਸਮੇਂ ਵਿੱਚ ਇਹਨਾਂ ਨੂੰ ਸਬਕ ਸਿਖਾਏਗੀ। ਇਸ ਮੌਕੇ ਉਹਨਾਂ ਦੇ ਨਾਲ ਸਾਬਕਾ ਮੰਤਰੀ ਮਨੋਰੰਜਨ ਕਾਲੀਆ, ਕੇਡੀ ਭੰਡਾਰੀ ਸਮੇਤ ਕਈ ਸੀਨੀਅਰ ਆਗੂ ਮੌਜੂਦ ਸਨ।
ਖੁਸ਼ੀ ਦੀ ਗੱਲ ਹੈ ਕਿ ਸਾਡੇ ਦਰਮਿਆਨ ਸਾਡੇ ਸਰਦਾਰ ਮਨਜਿੰਦਰ
ਮੈਂ ਅੱਜ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਤਰਸ ਸਦਕੇ ਜੋ ਮੇਰੇ ਤੇ ਕਿਰਪਾ ਹੋਈ, ਮੈਨੂੰ ਪਹਿਲਾਂ ਵਿਧਾਨ ਸਭਾ 'ਚ ਜਾਣ ਦਾ ਮੌਕਾ ਮਿਲਿਆ ਔਰ ਫਿਰ ਗੁਰੂ ਸਾਹਿਬ ਦੀ ਰਹਿਮਤ ਬਖਸ਼ਿਸ਼ ਸਦਕੇ ਮੈਨੂੰ ਦਿੱਲੀ ਦੀ ਵਜ਼ਾਰਤ 'ਚ ਜਾਣ ਦਾ ਮੌਕਾ ਮਿਲਿਆ। ਮੈਂ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਨ ਵਾਸਤੇ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਤੋਂ ਪਹੁੰਚਿਆ। ਮੈਂ ਸਾਰੇ ਆਪਣੀ ਲੀਡਰਸ਼ਿਪ ਦਾ, ਸਾਡੇ ਸਤਿਕਾਰਯੋਗ ਪੰਜਾਬ ਦੇ ਸਾਬਕਾ ਪ੍ਰਧਾਨ ਮਨੋਰੰਜਨ ਕਾਲੀਆ ਜੀ ਦਾ, ਸਾਡੇ ਸਾਬਕਾ ਮੰਤਰੀ ਸੋਮ ਪ੍ਰਕਾਸ਼ ਜੀ ਦਾ, ਸਾਡੇ ਜਨਰਲ ਸਕੱਤਰ ਸਰਦਾਰ ਪਰਮਿੰਦਰ ਸਿੰਘ ਬਰਾੜ ਜੀ ਦਾ, ਸਾਡੇ ਸ਼ਵੇਤ ਮਲਿਕ ਸਾਹਿਬ ਦਾ ਔਰ ਸੰਧੂ ਸਾਹਿਬ ਦਾ, ਜ਼ਿਲ੍ਹਾ ਅਧਿਅਕਸ਼ ਜੀ ਦਾ, ਕੇਡੀ ਭੰਡਾਰੀ ਸਾਹਿਬ ਪ੍ਰਭਾਰੀ ਸਾਹਿਬ ਦਾ, ਸਭ ਦਾ ਮੈਂ ਧੰਨਵਾਦ ਕਰਦਾ ਹਾਂ। ਬਹੁਤ ਇਹਨਾਂ ਨੇ ਇੱਥੇ ਆਉਣ ਤੇ ਮਾਣ ਦਿੱਤਾ ਹੈ। ਦਿੱਲੀ ਦੇ ਅੰਦਰ ਦਿੱਲੀ ਦੇ ਲੋਕਾਂ ਨੇ ਬਹੁਤ ਮਾਣ ਦਿੱਤਾ ਹੈ। ਦਿੱਲੀ ਦੀ ਸੰਗਤ ਨੇ ਬਹੁਤ ਕਿਰਪਾ ਕੀਤੀ ਆ ਔਰ ਇੱਕ ਨਵਾਂ ਇਤਿਹਾਸ ਦਿੱਲੀ ਅੰਦਰ ਸਿਰਜਿਆ ਹੈ। ਜੋ ਦਿੱਲੀ ਦੇ ਅੰਦਰ ਝੂਠ ਔਰ ਕਪਟ ਦੀ ਰਾਜਨੀਤੀ ਕਰਦੇ ਸੀਗੇ, ਉਹਨਾਂ ਨੂੰ ਬੇਪਰਦਾ ਕਰਕੇ ਤੇ ਉਹਨਾਂ ਨੂੰ ਦਿੱਲੀ ਚੋਂ ਬਾਹਰ ਕੱਢਣ ਦਾ ਕੰਮ ਕੀਤਾ। ਜਿਹੜੀ ਆਪਦਾ ਬਣ ਗਈ ਸੀ ਦਿੱਲੀ ਵਾਸਤੇ, ਉਸ ਆਪਦਾ ਦੀ ਬਿਮਾਰੀ ਨੂੰ ਦਿੱਲੀ ਦੇ ਲੋਕਾਂ ਨੇ ਬਾਹਰ ਕੀਤਾ। ਅੱਜ ਮੈਂ ਜਦੋਂ ਕਹਿੰਦਾ ਸੀ, ਲੋਕ ਸ਼ਾਇਦ ਮੇਰੀ ਗੱਲ ਨਹੀਂ ਮੰਨਦੇ ਸੀ। ਮੇਰੇ ਪੁਰਾਣੇ ਸਾਰੇ ਬਿਆਨ ਕੱਢ ਦੇਖੋ, ਮੈਂ ਇਹੀ ਕਹਿੰਦਾ ਸੀ, ਅਰਵਿੰਦ ਕੇਜਰੀਵਾਲ ਜੀ ਐਕਸ ਚੀਫ ਮਿਨਿਸਟਰ ਦੇ ਨਾਲ ਨਾਲ ਐਕਸ ਐਮਐਲਏ ਹੋਣਗੇ, ਮਨੀਸ਼ ਸਿਸੋਦੀਆ ਜੀ ਐਕਸ ਡਿਪਟੀ ਚੀਫ ਮਿਨਿਸਟਰ ਸਾਹਿਬ ਨਾਲ ਐਕਸ ਐਮਐਲਏ ਹੋਣਗੇ, ਆਤਿਸ਼ੀ ਮੈਂ ਕਿਹਾ ਜੀ ਥੋੜ੍ਹੀ ਬਹੁਤੇ ਵੋਟਾਂ ਜਿੱਤ ਸਕਦੀ ਆ। ਅਲਟੀਮੇਟਲੀ ਉਹੀ ਹੋਇਆ। ਅਸੀਂ ਬਾਰ-ਬਾਰ ਕਹਿੰਦੇ ਸੀ ਕਿ ਚਾਲੀ ਸੀਟਾਂ ਤੇ ਸਾਡੀ ਕੋਈ ਲੜਾਈ ਨਹੀਂ, ਅਸੀਂ ਚੁਰੰਜਾ ਸੀਟਾਂ ਦੇ ਉੱਤੇ ਜਿੱਤ ਹਾਸਲ ਕਰਾਂਗੇ। ਚੌਦਾਂ ਸੀਟਾਂ ਜਿਹੜੀਆਂ ਉਹ ਸਾਡੀ ਫਾਈਟ ਅੰਦਰ ਨਹੀਂ, ਚਾਲੀ ਸੀਟਾਂ ਸਾਡੀ ਫਾਈਟ 'ਚ ਨਹੀਂ ਸੀਗੀਆਂ, ਇੱਕ ਤਰਫਾ ਅਸੀਂ ਜਿੱਤ ਰਹੇ ਸੀ ਔਰ ਉਹੀ ਹੋਇਆ। ਉਹਨਾਂ ਚੌਦਾਂ ਸੀਟਾਂ 'ਚੋਂ ਵੀ ਅਸੀਂ ਅੱਠ ਸੀਟਾਂ ਜਿੱਤੇ ਔਰ ਛੇ ਸੀਟਾਂ ਥੋੜ੍ਹੇ ਮਾਰਜਨ ਨਾਲ ਹਾਰੇ। ਪਰ ਦਿੱਲੀ ਨੂੰ ਬੜੀਆਂ ਆਸਾਂ ਨੇ, ਬੜੀਆਂ ਉਮੀਦਾਂ ਨੇ।
ਦਿੱਲੀ ਨੂੰ ਬਾਰਾਂ ਸਾਲ 'ਚ ਆਮ ਆਦਮੀ ਪਾਰਟੀ ਨੇ ਲੁੱਟਿਆ ਵੀ, ਕੁੱਟਿਆ ਵੀ ਤੇ ਬਰਬਾਦ ਵੀ ਕੀਤਾ ਤੇ ਉਜਾੜਿਆ ਵੀ। ਸੋ ਅੱਜ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਇਹੀ ਬੇਨਤੀ ਜੋਦੜੀ ਅਰਦਾਸ ਕਰਨ ਆਏ ਹਾਂ, ਗੁਰੂ ਸਾਹਿਬ ਸਾਨੂੰ ਬਲ ਬਖਸ਼ਣ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਰਸ ਨਾਲ ਅਸੀਂ ਦਿੱਲੀ ਦੇ ਇਹਨਾਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕੀਏ।